ਸਰ ਪਲੀਜ਼ ਮੈਪ ਕੈਕ ਕਰ ਦਿਓ ਸਾਹਮਣੇ ਸਰ ਸਾਹਿਬ ਜੀ ਸਰ ਮੀਡੀਆ ਵਾਲੇ ਸਾਥੀਆਂ ਦਾ ਬਹੁਤ ਧੰਨਵਾਦ ਤੁਸੀਂ ਪ੍ਰਾਂਤ ਸਮਾਂ ਕੱਢ ਕੇ ਆਏ ਇਹ ਜਿਹੜਾ ਮੇਲਾ ਹਾਸਾ ਦੀ ਪਟਕਸ਼ ਦਾ ਲੱਗਦਾ ਅਰਕਾ ਚਵੀ ਦਾ ਅਸਲ ਦਾ ਮੇਲਾ 5 ਦਸੰਬਰ ਤੋਂ ਜਿਹੜਾ ਸ਼ੁਰੂ ਹੋ ਰਿਹਾ ਜਿਸ ਤਰ੍ਹਾਂ ਮੈਂ ਤੋਂ ਪਹਿਲਾਂ ਦੱਸਿਆ ਗਿਆ ਕਿ 600 ਦੇ ਕਰੀਬ ਜਿਹੜੇ ਸਟਾਲ ਲੱਗਣੇ ਆ ਵੱਖ-ਵੱਖ ਚੀਜ਼ਾਂ ਦੇ ਵੱਖ-ਵੱਖ ਦੇਸ਼ਾਂ ਤੋਂ ਵੀ ਆਉਣਗੇ ਦੇਸ਼ ਦੇ ਬਾਕੀ ਹਿੱਸਿਆਂ ਤੋਂ ਵੀ ਆਉਣਗੇ ਉਹ ਪੰਜਾਬ ਦੇ ਵੀ ਵੱਖ-ਵੱਖ ਥਾਵਾਂ ਤੋਂ ਆ ਕੇ ਹਰ ਬੰਦਾ ਜਿਹੜਾ ਹਸ ਸਸਤਾ ਜਿਹੜੀ ਹੈ ਉਹ ਵੱਖ-ਵੱਖ ਜਿਹੜੇ ਗਰੁੱਪ ਹੈ ਉਹ ਆਪਣੀ ਪੇਸ਼ਕਾਦੀ ਜਿਹੜੀ ਆ ਉਹ ਕਦ ਨੇ ਔਰ ਬਹੁਤ ਮੈਂ ਦੇਖਿਆ ਨਾ ਮਿਲਿਆ ਮੈਨੂੰ ਕਈ ਵਾਰ ਜਾਣ ਦਾ ਮੌਕਾ ਮਿਲਿਆ ਇਨਾਂ ਚ ਬਹੁਤ ਵੱਡੀਆਂ ਚੀਜ਼ਾਂ ਸਿੱਖਣ ਲਈ ਮਿਲਦੀਆਂ ਸਾਡਾ ਜਿਹੜਾ ਟ੍ਰੇਡ ਹੈ ਸਾਡਾ ਟ੍ਰੇਡ ਦਾ ਜਿਹੜਾ ਦਾਣ ਪ੍ਰਦਾਨ ਹੈ ਇੱਕ ਦੂਜੇ ਦੇ ਨਾਲ ਸਾਂਝਾ ਕਰਨਾ ਕਿ ਕਿਰਮਤ ਕੀ ਹੋ ਰਿਹਾ ਮਸਜਦ ਕੀ ਹੋ ਰਿਹਾ ਮਾਦ ਅਸਰ ਕੀ ਹੋ ਰਿਹਾ ਗਜਵਾਚ ਕੀ ਹੋ ਰਿਹਾ ਅੜੀ ਸਜ ਕੀ ਹੋ ਰਿਹਾ ਜੁਪੀ ਚ ਕੀ ਹੋ ਰਿਹਾ ਇਦਾਂ ਦੇ ਪ੍ਰੋਡਕਟ ਜਿਹੜੇ ਉੱਥੇ ਖਾਣ ਵਾਲੇ ਕਿੱਦਾਂ ਦੇ ਆ ਪੈਣ ਨਾਲ ਕਿੱਦਾਂ ਦੇ ਆ ਹੱਥ ਉਹਨਾਂ ਦੀ ਚੀਜ਼ ਜਿਹੜੀ ਹੈ ਉਹ ਇੱਥੇ ਉਹਦਾ ਆਦਮ ਮਜ਼ਾਨ ਜਿਹੜਾ ਹੋਊਗਾ ਉਹਦਾ ਸਾਡੇ ਅਨੁਸਾਰ ਲਈ ਆਵਾਂ ਵਾਲੀ ਗੱਲ ਹੈ ਕਿ ਮੇਲਾ ਇੱਥੇ ਲੱਗਦਿਆਂ ਤਾਂ ਸਾਨੂੰ ਵੀ ਬਹੁਤ ਫਾਇਦਾ ਹੋਊਗਾ ਅੰਮ੍ਰਿਤਸਰ ਨੂੰ ਵੀ ਪੰਜਾਬ ਨੂੰ ਵੀ ਉਹਦਾ ਦੇਸ਼ ਦੇ ਨਕਵੀ ਦਾ ਬਹੁਤ ਫਾਇਦਾ ਹੋਊਗਾ ਕਿਉਂਕਿ ਜਦੋਂ ਆਪਾਂ ਜਦੋਂ ਆਪਾਂ ਆਗਮ ਪ੍ਰਬੰਧ ਕਰਾਂਗੇ ਉਦੋਂ ਚੀਜ਼ਾਂ ਜਦੋਂ ਆਪਾਂ ਇੱਕ ਦੂਜੇ ਦੇ ਨਾਲ ਇੰਟਰੋਡਿਊਸ ਕਰਦੇ ਆ ਉਹ ਬਹੁਤ ਸਾਰਾ ਸਾਡੇ ਸਮਾਜ ਨੂੰ ਸਾਡੀਆਂ ਸਰਕਾਰਾਂ ਨੂੰ ਜਿਹੜਾ ਉਹ ਫਾਇਦਾ ਹੁੰਦਾ ਸੋ ਮੈਂ ਇਹਨਾਂ ਨੂੰ ਵਧਾਈ ਦੇਣਾ ਚਾਹੁੰਦਾ ਤੇ ਮੈਂ ਇਹਨਾਂ ਨੂੰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਵੱਲੋਂ ਇਹ ਵਿਸ਼ਵਾਸ ਹੋਣਾ ਚਾਹੁੰਦਾ ਕਿ ਉਹਨਾਂ ਨੂੰ ਕਿਸੇ ਵੀ ਕਿਸਮ ਦੀ ਲੋੜ ਪਵੇ ਕਿਸੇ ਵੀ ਕਿਸਮ ਦੀ ਆਪਣੀ ਲੋੜ ਪਵੇ ਸਾਡੇ ਡੀਸੀ ਸਾਹਿਬ ਸਾਡੇ ਸੀਪੀ ਸਾਹਿਬ ਹੋਰ ਵੀ ਕੋਈ ਲੋੜ ਪਵੇ ਤੇ ਸਾਡਾ ਪੂਰਾ ਪ੍ਰਸ਼ਾਸਨ ਜਿਹੜਾ ਇਹਨਾਂ ਦੇ ਦ下ਲ ਹੈ ਮੈਂ ਤੁਹਾਡੇ ਤੋਂ ਜਿੱਦਾਂ ਹੁਣੇ ਸਾ ਦੱਸ ਰਹੀ ਕਿ 3 ਲੱਖ ਦੇ ਕਰੀਬ ਪਿਛਲੀ ਵਾਰ ਲੋਕ ਜਿਹੜੇ ਆਏ ਸੀਗੇ ਮੈਂ ਬੇਨਤੀ ਕਰੂੰਗਾ ਸਾਡੇ ਪੰਜਾਬੀਆਂ ਨੂੰ ਬਾਦੋਂ ਦੇਸ਼ ਵਾਸੀਆਂ ਨੂੰ ਵੀ ਕਿ ਜਿੱਦਾਂ ਚਾਰ ਬ ਮੁਲਕਾਂ ਦੇ ਵੀ ਬਾਦੋਂ ਪਾਕਿਸਤਾਨ ਦੇ ਲੋਕ ਆ ਜੇ ਇਹਦਾ ਫਾਇਦਾ ਆਪਾਂ ਠਾਈਏ ਇੱਥੇ ਆ ਕੇ ਆਪਣੀ ਜਾਣਕਾਰੀ ਦੇ ਵਿੱਚ ਵਾਅਦਾ ਕਰੀਏ ਆਪਣੇ ਟ੍ਰੇਡ ਦੀ ਜਿਹੜੀ ਆ ਆਦਾਨ-ਪ੍ਰਦਾਨ ਕਰਕੇ ਆਪਣੇ ਕਿੱਤਾਂ ਜਿਹੜਾ ਉਹਨੂੰ ਵੀ ਵਧਾਈਏ ਉਹਦਾ ਫਾਇਦਾ ਵੀ ਹੋਊਗਾ ਤੁਹਾਨੂੰ ਜਾਤੀਤਵ ਦੇ ਵੀ ਸਮਾਜ ਨੂੰ ਵੀ ਸਾਰਿਆਂ ਨੂੰ ਜੋ ਮੈਂ ਸਮਝਦਾ ਕਿ ਸਾਰਿਆਂ ਨੂੰ ਵੱਡੀ ਗਿਣਤੀ ਜਿਹੜੀ ਸ਼ਾਮਲ ਹੋਣਾ ਚਾਹੀਦਾ ਵੱਡੀ ਗਿਣਤੀ ਜਾ ਕੇ ਦੇਖਣਾ ਚਾਹੀਦਾ ਕਿ ਕਿਹੜੀਆਂ ਕਿਹੜੀਆਂ ਚੀਜ਼ਾਂ ਜਿਹੜੀਆਂ ਕਿੱਦਾਂ ਵੱਖ-ਵੱਖ ਸਟੇਟਾਂ ਇੰਡੀਆ ਦੀਆਂ ਜਿਹੜਾ ਕਲਚਰ ਹੈ ਜੇ ਆਪਾਂ ਪੂਰੇ ਇੰਡੀਆ ਦਾ ਕਲਚਰ ਹੀ ਵੇਖ ਲਈਏ ਉਹ ਹੀ ਬਹੁਤ ਵੱਡੀ ਗੱਲ ਹੋਊਗੀ ਬੜੀਆਂ ਪੇਸ਼ਕਾਦੀਆਂ ਹੋਣਗੀਆਂ ਬਾਸ ਦੇ ਕਲਚਰ ਵਾਲੇ ਵੀ ਜਿਹੜੇ ਵਾਸਤਾਂ ਵਾਲੇ ਜਾਂ ਦੂਜੇ ਕਲਚਰ ਬਹੁਤ ਅਮੀਰ ਕਲਚਰ ਦੇ ਦੋਸਤਾਂ ਦਾ ਉਹ ਸਾਰੇ ਆਉਣਗੇ ਤੇ ਉਹਦਾ ਅਸੀਂ ਲੋਥਮੀ ਉਠਾਵਾਗੇ ਤੇ ਉਹਦਾ ਫਾਇਦਾ ਵੀ ਸਾਨੂੰ ਹੋਊਗਾ ਸਾਡੀ ਜਾਣਕਾਰੀ ਦੇ ਵਿੱਚ ਸਾਡੇ ਗਿਆਨ ਦੇ ਵਿੱਚ ਜਿਹੜਾ ਵਾਧਾ ਹੋਊਗਾ ਇਹ ਜਿਹੜਾ ਬਲੈ ਸਾਡੇ ਸਾਡੀ ਪੀਸ ਵੀ ਪਾਰਟਿਸਪੇਟ ਕਰਦੀ ਹੈ ਸਾਡੇ ਜਿਹੜਾ ਪੰਜਾਬ ਦੇ ਪੰਜਾਬ ਪੂਰਬ ਦੇ ਹੁੰਦਾ ਜਿਹੜਾ ਮਿਲਕ ਫੈਨ ਪੇਡਾ ਜਿਹੜਾ ਉਹ ਇਹਦੇ ਚਾਹ ਪਾਰਟਿਸਪੇਸ਼ਨ ਜਿਹੜਾ ਉਹ ਵੀ ਕਰੇ ਹੋਰ ਵੀ ਸਾਡੇ ਕਈ ਗਰੁੱਪ ਪੰਜਾਬ ਦੇ ਜਿਹੜੇ ਵੱਖ-ਵੱਖ ਏਰੀਆ ਦੇ ਵਿੱਚੋਂ ਆਉਣਗੇ ਸੋ ਮੇਰੀ ਬੇਨਤੀ ਹੈ ਕਿ ਸਾਰੇ ਜਣੇ ਆਪਾਂ ਵੱਧ ਚੜ ਕੇ ਇੱਥੇ ਸਾਲੀਏ ਵੱਧ ਚੜ ਕੇ ਇਹਦਾ ਫਾਇਦਾ ਠਾਈਏ ਵੱਧ ਚੜ ਕੇ ਆਪਣੇ ਵਫਾ ਦੇ ਵਿੱਚ ਤੇ ਵਿਅਕਤੀਗਤ ਆਪਣੀ ਜਾਣਕਾਰੀ ਦੇ ਵਿੱਚ ਜਿਹੜਾ ਵਾਅਦਾ ਕਰੀਏ ਮੈਂ ਇੱਕ ਵਾਰ ਅਨ ਦਾ ਫੇਰ ਬਹੁਤ ਧੰਨਵਾਦ ਕਰਦਾ ਕਿ ਬਹੁਤ ਵੱਡਾ ਮੇਲਾ ਜਿਹੜਾ ਇੱਥੇ ਇਹ ਲਾਉਂ ਜਾ ਰਿਹਾ ਇਹਦਾ ਫਾਇਦਾ ਲਾਜ ਵੀ ਸਾਨੂੰ ਪੂਰੇ ਪੰਜਾਬ ਨੂੰ ਦੇਸ਼ ਵਾਸੀਆਂ ਨੂੰ ਤੇ ਪੂਰੇ ਅੰਮ੍ਰਿਤਸਰ ਨੂੰ ਬਹੁਤ ਲੁਕਾ ਤਾਕਦਾ ਸਾਨੂੰ ਸਾਰਿਆਂ ਨੂੰ ਬੜੀ ਮਾਣ ਵਾਲੀ ਗੱਲ ਹੈ ਕਿ ਫਾਈਟਸ ਜਿਹੜਾ ਸਾਡੇ ਗੁਰੂ ਨਗਰੀ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਹਨਾਂ ਦੇ ਵਿੱਚ ਇੱਕ ਐਗਜ਼ਿਬਿਟ ਹੋਏਗਾ ਕੋਈ ਸੇ 2 ਮਹੀਨੋਂ ਦੇ ਟ੍ਰੈਫਿਕ ਇਸ ਕਰੀ ਉਹਦੇ ਚ ਅਸੀਂ ਸਾਰੇ ਕਮਪਟਾ ਇਨਸਾਮ ਉੱਤੇ ਜਾਵਾਂਗੇ ਤੁਹਾਡਾ ਪ੍ਰੈਜ਼ੀਡੈਂਟਸ ਨੂੰ ਵੀ ਕੋਈ ਪ੍ਰੋਬਲਮ ਨਾ ਹੋਵੇ ਉਹ ਇੱਥੇ ਆਉਣ ਵਾਸਤੇ ਰੂਟ ਨਹੀਂ ਉਹਨਾਂ ਨੂੰ ਵੀ ਪਾਰਕਿੰਗ ਕੋਲ ਇਹ ਸਿਲਟੀ ਜਿਨੀ ਹੈ ਉਹ ਬੜਾ ਕੰਫਰਟੇਬਲ ਹੋਵੇ ਥੈਂਕ ਯੂ

पूरे भारत देश तो सूर्न कल्चर के उन्होंने जोड़े हिस्टोरिकल के कल्चरल प्रोडक्ट्स नहीं हैं वो सानू इतने मिलने ना स्पेशली इस बार प्रशासन वालों से कर रहे हैं कि जो साकूलों के बच्चे बिजनेस क्लासर बहुत ही अनोखे प्रोडक्ट है वो असं इतने डिस्प्ले कर रहे हैं साइ परसन विद स्पैशिलिटीज उन्होंने बहुत ही बढ़िया प्रोडक्ट्स है वो भी असर इतने डिस्प्ले कर रहे हैं ग्रुप्स एंड ऑलसो जमृतसर जगह बठेरे है प्रोडक्ट्स ही <coughs> है है चेस, आ, चेस नहीं। नहीं पता नहीं किए लोगों को पता होना है कि चेस बोर्ड्स एक्चुअली एक्सपोर्ट होंगे सो उन्होंने प्रोडक्ट्स हैंड क्राफ्टेड चेस प्रोडक्ट्स है प्रमोट कर रहे हैं सो इसी तरीके थे थे तो एक ऑपरचुनिटी उन्होंने भी दे रहे हैं जिन्हें को बहुत बढ़िया आइडियाज है कि अभी स्पेषली अमृतसर में एक सरप्राइज भी लैके आ रहे हैं इनोग्रेन जो है अं इन मिलकर अपना एक लॉन्च करा शार्प टैंक इंस्पायर असं दूरल्यूरशिपोट करता वासी चैलेंज इनोग्रेष की है हैगी सो वो भी ऐसे कर जा रही सो so पॉइंट ये है कि पहला भी काफ़ी मिली भी हुई है सरकार वालों वो so जो भी पॉइंट्स है सारे से असर काम भी कर रहे हैं कि ऐसे अभी ये है कि वो तो व्ध लो। इस चीज़ में मैक्सिमम एक्सपीरियंस करिए बिकॉज इन दी दिन का यह प्रोग्राम है उसके ना सिर्फ साढ़ा ट्रेड की इकोनमी बूस्ट हूँ है बट ऑलसो अमृतसर सा होली सिटी हैगी उक सीजन है टूरिस्ट का सो तो टाइम मैसेज वो तो वप्रैड हो गए तो इतने लोग जरूर आन बिकॉज इतना एक झलक पूरे भारत की तो भारत पास इंटरनेशनल भी जो चार्ज स्टॉल आ रहे उन बारे में पता लगे थैंक यू सो मच

तो मैं एक बार फिर ये चाहूंगा चेंबर ऑफ कॉमर्स इंडस्ट्री का फ्लैगशिप है पिछले उन्नीस साल से लग रहे थे और इस बार नाइनटीनिशन है और इस बार हमने पिछले सब सालों से पंद्रह से बीस परसेंट इसमें ग्रोथ हुई है चाहे वो की बात हो या रेवेन्यू की बात हो और इसमें इस बार छह सौ से ज्यादा